ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗਗਨ Diary Form channel ਦੇਖਣ ਵਾਲਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਤੇ ਮੇਰੇ ਭਰਾ ਜਿਹੜਾ ਵੀ ਮੇਰੇ ਚੈਨਲ ਨੂੰ ਦੇਖਦਾ ਆ, ਉਹ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜੋ ਕੋਈ ਜਾਣਕਾਰੀ ਤੋਂ ਅਧੂਰਾ ਹੈ ਉਹਨੂੰ ਅਦਾਰੀ ਜਾਣਕਾਰੀ ਪਹੁੰਚ ਸਕੇ ਤੇ ਸਾਰੇ ਜਣੇ ਇਹ ਵੀਡੀਓ ਦੇਖ ਕੇ ਇਹ ਜਾਣਕਾਰੀ ਪ੍ਰਾਪਤ ਕਰਕੇ ਆਪਣੇ ਆਪ ਨੂੰ ਸਟਰੈਂਥ ਵਿੱਚ ਆ ਕੇ ਮਤਲਬ ਕੰਮ ਕਰ ਸਕਣ। ਤੇ ਅੱਜ ਦੀ ਜਿਹੜੀ ਜਾਣਕਾਰੀ ਆ ਇੱਕ ਡੇਅਰੀ ਫਾਰਮਾਂ ਬਾਰੇ ਆ। ਕਈ ਭਰਾ ਡੇਅਰੀ ਫਾਰਮ ਮਤਲਬ ਕਿਸੇ ਮਗਰ ਲੱਗ ਕੇ ਖੋਲ੍ਹ ਲੈਂਦੇ ਆ ਤੇ ਕਈ ਵੀਡੀਓ ਦੇਖਦੇ ਆ ਕਿ ਇਹਨੂੰ ਇੰਨੇ ਪੈਸੇ ਬਚਦੇ, ਇਹਨੂੰ ਓਨੇ ਪੈਸੇ ਬਚਦੇ ਆ। ਇਹ ਸਾਰੀ ਗੱਲਾਂ ਮੈਂ ਅੱਜ ਤੁਹਾਨੂੰ ਇੱਕ ਕਲੀਅਰ ਕਰਦਾ। ਦੇਖੋ, ਇੱਕ ਹੁੰਦਾ ਗਰੀਬ ਦਾ ਡੇਅਰੀ ਫਾਰਮ, ਉਹ ਮੇਰਾ ਆ। ਇੱਕ ਹੁੰਦਾ ਅਮੀਰ ਦਾ ਡੇਅਰੀ ਫਾਰਮ। ਜਿਹੜਾ ਬੰਦਾ ਗਰੀਬ ਹੋਊਗਾ ਉਹਦਾ ਡੇਅਰੀ ਫਾਰਮ ਬਹੁਤ ਸਕਸੈਸ ਬਹੁਤ ਲੇਟ ਹੋਊਗਾ। ਜਿਹੜਾ ਅਮੀਰ ਬੰਦਾ ਆ ਉਹਦਾ ਡੇਅਰੀ ਫਾਰਮ ਬਹੁਤ ਛੇਤੀ ਸਕਸੈਸ ਲੇਟ ਹੋਊਗਾ, ਮਤਲਬ ਸਕਸੈਸ ਹੋਊਗਾ। ਕਿਉਂ? ਜਦੋਂ ਕਿਸੇ ਅਸੀਂ ਦੇਖਦੇ ਰਹਿੰਦੇ ਆ ਜਿਹੜੇ ਭਰਾਵਾਂ ਨੇ ਮਿਹਨਤ ਕੀਤੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਕਿ ਬਹੁਤ ਬੰਦੇ ਆ ਜਿਹੜੇ ਛੇਤੀ ਸਕਸੈਸ ਹੋ ਜਾਂਦੇ, ਕਹਿੰਦੇ ਬਹੁਤ ਛੇਤੀ ਪੈਸੇ ਕਮਾਉਣ ਲੱਗ ਪਿਆ, ਐਂ ਕਰਨ ਲੱਗ ਪਿਆ, ਉਹ ਕਰਨ ਲੱਗ ਪਿਆ, ਠੀਕ ਆ। ਤੇ ਗਰੀਬ ਬੰਦਾ ਮਤਲਬ ਲੇਟ ਹੋ ਜਾਂਦਾ। ਜਿਸ ਭਰਾ ਨੇ ਮਿਹਨਤ ਕੀਤੀ ਆ, ਮੈਂ ਉਹ ਨਹੀਂ, ਉਹ ਅਮੀਰ ਹੋਏ ਆ, ਉਹ ਬਹੁਤ ਵਧੀਆ ਗੱਲ ਆ ਮਿਡਲ ਕਲਾਸ ਤੋਂ ਹੋ ਕੇ। ਪਰ ਜਿਹੜੇ ਵਿੱਚ ਵਿਚਾਲੇ ਫਸੇ ਪਏ, ਮੈਂ ਉਹਨਾਂ ਨੂੰ ਦੱਸਦਾ ਪਿਆ। ਮੈਂ ਕਿਸੇ ਇਹ ਨਹੀਂ ਕਹਿੰਦਾ ਕਿ ਤੁਸੀਂ ਭਾਜੀ ਮਿਹਨਤ ਨਹੀਂ ਕਰਕੇ ਗਏ। ਤੇ ਵਿੱਚ ਬਹੁਤ ਬੰਦੇ ਆ ਜਿਹੜੇ ਮਿਹਨਤ ਕਰ ਰਹੇ ਆ ਤੇ ਮਿਹਨਤ ਕਰਕੇ ਅੱਗੇ ਗਏ ਆ। ਤੇ ਜਿਹੜੇ ਭਰਾ ਕਈ ਹੁੰਦੇ ਜਿੱਦਾਂ ਕਿ ਕਈਆਂ ਕੋਲੋਂ ਪੈਸਾ ਬਹੁਤ ਹੁੰਦਾ ਪਿੱਛੇ, ਮਤਲਬ ਉਹ ਹੋ ਗਿਆ, ਉਹਨੂੰ ਕਹਿੰਦੇ ਆ ਕਿ ਮਤਲਬ ਜਿਹੜਾ ਪਿੱਛੇ ਆਪਾਂ ਨੂੰ ਅਫੋਰਡ ਕਰਦੇ ਆ, ਜੇ ਕੋਈ ਕੰਮ ਫਸ ਗਿਆ ਜਾਂ ਕੁਛ ਹੋ ਗਿਆ, ਉਹ ਪਿੱਛੋਂ ਅਫੋਰਡ ਕਰ ਸਕਦੇ। ਜਿਹੜਾ ਗਰੀਬ ਹੁੰਦਾ ਉਹ ਤੋਂ ਨਹੀਂ ਅਫੋਰਡ ਹੁੰਦਾ। ਮੈਂ ਤੁਹਾਨੂੰ ਡਿਫਰੈਂਸ ਦੱਸਦਾ ਪਿਆ। ਮੈਂ ਦੋ ਮੱਝਾਂ ਲਈਆਂ ਸੀ ਨਾ, ਠੀਕ ਹੈ ਜੀ, ਦੋ ਮੱਝਾਂ ਮੈਨੂੰ ਦੁੱਧ ਮਹੀਨੇ 'ਚ ਪੈਸੇ ਬਚਣ ਲੱਗ ਪਿਆ ਵੀਹ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਹੁਣ ਜੇ ਅਮੀਰ ਬੰਦਾ ਕੀ ਸੋਚਦਾ, ਜਦੋਂ ਉਹਨੂੰ ਦੋ ਮੱਝਾਂ ਮਿਲਦੀਆਂ ਤੇ ਉਹਨੂੰ ਵੀਹ ਹਜ਼ਾਰ ਰੁਪਈਆ ਆਉਂਦਾ ਮਹੀਨੇ ਦਾ, ਤੇ ਉਹ ਉਸ ਕੈਲਕੂਲੇਸ਼ਨ ਕਰਦਾ ਸਾਲ ਦੀ ਕਿ ਮੈਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਬਚ ਗਿਆ, ਹਨਾ। ਮਤਲਬ ਮੈਨੂੰ ਲੱਗਦਾ ਵੀਹ ਵੀਹ ਦਸ ਦਾ ਵਿੱਚ ਵੀਹ ਹਜ਼ਾਰ ਰੁਪਏ ਬਚਿਆ ਤੇ ਮਹੀਨੇ ਦਾ ਬਚਿਆ ਮੰਨ ਲਓ ਪੰਜਾਂ ਮਹੀਨੇ ਚਲੋ ਲੱਖ ਜਾਂ ਮੰਨ ਲਓ ਡੇਢ ਕੁ ਲੱਖ ਰੁਪਏ ਦੀ ਕੈਲਕੂਲੇਸ਼ਨ ਕਰ ਲੈਂਦੇ ਆ। ਤੇ ਉਹ ਡੇਢ ਲੱਖ ਦੀ ਕਲੈਕਸ਼ਨ ਕਰਕੇ ਅੱਗੇ ਅੱਗੇ ਇੱਕ ਮੱਝ ਹੋਰ ਪਾ ਲੈਂਦੇ ਆ। ਨੈਕਸਟ ਟਾਈਮ ਜਦੋਂ ਸੂਣੇ ਹੁੰਦੇ ਆ, ਇੱਕ ਮੱਝ ਉਹਨਾਂ ਕੋਲ ਹੋਰ ਬਣੀ ਨੇ, ਤਿੰਨ ਹੋ ਜਾਂਦੀਆਂ, ਠੀਕ ਹੈ। ਜਿਹੜੇ ਪਿੱਛੇ ਕੱਟੂ ਵੱਛੇ ਉਹ ਪਾਲਦੇ ਹੀ ਰਹਿੰਦੇ ਆ, ਠੀਕ ਆ। ਉਹਨਾਂ ਨੇ ਉਹ ਕੀ ਕਰਦੇ ਆ, ਦੇਖਦੇ ਆ ਹਾਂ ਅਗਲੀ ਵਾਰ ਕੀ ਫਾਇਦਾ ਹੁੰਦਾ ਆਪਾਂ ਨੂੰ, ਤੇ ਉਹ ਇੱਕ ਮੱਝ ਹੋਰ ਪਾ ਲੈਂਦੇ ਆ। ਜਿਹੜਾ ਸਾਡੇ ਗਰੀਬ ਡੇਅਰੀ ਫਾਰਮ ਹੁੰਦਾ, ਜੇ ਤੋਂ ਉਨੇ ਕੀ ਪੈਸੇ ਹੁੰਦੇ ਆ, ਉਹਨਾਂ ਕੇ ਸਭ ਕੁਝ ਹੁੰਦਾ। ਉਹ ਕੀ ਕਰਦਾ, ਜਿੱਦਾਂ ਮੈਂ ਦੋ ਮੱਝਾਂ ਲਈਆਂ, ਮੰਨ ਲਓ ਮੈਂ ਹੁਣ ਦੋ ਮੱਝਾਂ ਲਈਆਂ, ਮੇਰਾ ਤਾਂ ਖਰਚਾ ਪਾਣੀ ਵੀ ਇਹ ਤੋਂ ਹੀ ਚੱਲਦਾ, ਠੀਕ ਆ। ਮੈਂ ਮੰਨ ਲਓ ਵੀਹ ਹਜ਼ਾਰ ਰੁਪਈਆ ਮੈਂ ਘਰ ਦਾ ਬਿੱਲ ਵੀ ਦੇਣਾ, ਠੀਕ ਆ, ਤੇ ਘਰ ਦੇ ਹੋਰ ਨਿੱਕੇ ਮੋਟੇ ਕੰਮ, ਸਬਜ਼ੀ, ਦਾਣਾ ਮੰਡੀ, ਉਹ ਸਾਡਾ ਵੀਹ ਹਜ਼ਾਰ ਰੁਪਈਆ ਇੱਥੇ ਹੀ ਲੱਗ ਜਾਂਦਾ। ਅਸੀਂ ਨੈਕਸਟ ਕੈਲਕੂਲੇਸ਼ਨ ਨਹੀਂ ਕਰ ਸਕਦੇ। ਅਸੀਂ ਜਿਹੜਾ ਨੈਕਸਟ ਜਿਹੜਾ ਸਾਡਾ ਬੱਚਾ ਹੋਊਗਾ, ਉਹ ਹੌਲੀ ਹੌਲੀ ਪਲੂਗਾ, ਠੀਕ ਹੈ, ਤਾਂ ਉਹ ਸਾਡੇ ਨਾਲ ਰਲੂਗਾ, ਤਾਂ ਸਾਡੀਆਂ ਤਿੰਨ ਹੋਣੀਆਂ। ਉਹ ਦੋ ਤਿੰਨਾਂ ਸਾਲਾਂ ਨੂੰ ਜਾ ਕੇ ਰਲਣਾ ਸਾਡੇ ਵਾਲਾ, ਕਿਉਂਕਿ ਸਾਨੂੰ ਇੰਨੀ ਨੌਲੇਜ ਨਹੀਂ ਹੋਣੀ, ਅਸੀਂ ਆਪਣਾ ਕੰਮ ਛੱਡ ਕੇ ਵੀ ਨਹੀਂ ਜਾ ਸਕਦੇ। ਤੇ ਜਿਹੜਾ ਅਮੀਰ ਬੰਦਾ ਹੋਊਗਾ, ਜਿਹੜਾ ਮਤਲਬ ਜਿਹਦੇ ਤੋਂ ਪੈਸੇ ਹੋਏ ਪਿੱਛੇ, ਮੰਨ ਲਓ ਬੈਕਅਪ ਹੈਗਾ, ਮੈਂ ਸਿਰਫ ਇਹ ਦੱਸਣ ਲੱਗਾ ਕਿ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਸਿਰਫ ਉਹਨਾਂ ਨੂੰ ਦੱਸਣ ਦਿਆ ਆ ਕਿ ਆਪਾਂ ਮਗਰ ਲੱਗ ਜਾਂਦੇ ਆ। ਆਪਾਂ ਨੂੰ ਬੈਕਅਪ ਜਿਹਤੋਂ ਹੈਗਾ ਪਿੱਛੇ, ਉਹ ਭਰਾ ਉਹਨਾਂ ਨੂੰ ਘਰ ਦੇ ਖਰਚੇ ਪਾਣੀ ਲਈ ਇਹ ਚੀਜ਼ਾਂ ਲਈ ਜ਼ਰੂਰੀ ਨਹੀਂ ਹੁੰਦਾ, ਉਹ ਸਿਰਫ ਇਹਨਾਂ ਦਾ ਇਹਨਾਂ ਦੇ ਚੀਜ਼ ਪੈਸੇ ਇਹਨਾਂ ਤੇ ਇਨਵੈਸਟ ਕਰਦੇ ਰਹਿੰਦੇ ਆ। ਅਸੀਂ ਇਹਨਾਂ ਦੇ ਪੈਸਿਆਂ ਤੋਂ ਆਪਣਾ ਘਰ ਵੀ ਚਲਾਉਂਦੇ ਹੁੰਦੇ ਆ ਤੇ ਆਪਾਂ ਉਹ ਵੀ ਕਰਦੇ ਹੁੰਦੇ ਆ। ਆਪਾਂ ਸੋਚਦੇ ਰਹਿੰਦੇ ਕਿ ਸਾਡਾ Diary Form ਕਿਉਂ ਨਹੀਂ ਸਕਸੈਸਫੁਲ ਹੁੰਦਾ, ਠੀਕ ਆ। ਫਿਰ ਇਸ ਚੱਕਰ ਦੇ ਮਾਰੇ ਅਸੀਂ ਆਪਣਾ Diary Form ਵੀ ਛੱਡ ਦਿੰਦੇ ਆ ਕਿ ਅਸੀਂ ਨਹੀਂ ਕਰਨਾ। ਤੇ ਉਹ ਜਿਹੜੇ ਜਿਹੜਾ ਜਿਹਤੋਂ ਪੈਸੇ ਹੁੰਦੇ, ਬੈਕਅਪ ਹੁੰਦਾ ਆ, ਉਹ ਫਟਾਫਟ ਮੱਝਾਂ ਖਰੀਦਦਾ ਰਹਿੰਦਾ ਆ। ਉਹਨੇ ਦੇਖਿਆ ਮੈਨੂੰ ਇੰਨਾ ਫਾਇਦਾ ਹੋਇਆ, ਅਗਲੇ ਦੂਜੇ ਸਾਲ ਉਹਨੇ ਦੋ ਲੈਣੀਆਂ, ਉੱਤੋਂ ਹੋ ਗਈਆਂ ਦੋ ਸਾਲਾਂ 'ਚ ਪੰਜ, ਤੇ ਸਾਡੇ ਕੋਲ ਹਲੇ ਦੋ ਹੀ ਹੋਣੀਆਂ ਸ਼ਾਇਦ। ਸਾਡੀ ਜਿੱਦਾਂ ਹੁਣ ਮੇਰੇ ਤੋਂ ਆਹ ਮੱਝ ਆ, ਮੇਰੇ ਤੋਂ ਕਰਾ ਨਹੀਂ ਹੋਈ, ਡੇਢ ਸਾਲ ਹੋ ਗਏ ਮੇਰੇ ਤੋਂ ਇਹ ਗੱਭਣ ਹੀ ਨਹੀਂ ਕਰਾ ਹੋਈ, ਠੀਕ ਹੈ। ਹੁਣ ਮੈਂ ਡੇਢ ਸਾਲ ਫਸ ਗਿਆ ਕਿਉਂਕਿ ਮੈਨੂੰ ਨੌਲੇਜ ਨਹੀਂ ਸੀਗੀ। ਜਦੋਂ ਨੌਲੇਜ ਗੇਨ ਹੋਊਗੀ ਪੂਰੀ, ਫੇਰ ਆਪਾਂ ਇਸ ਚੀਜ਼ ਤੋਂ ਅੱਗੇ ਜਾ ਸਕਦੇ ਹਾਂ। ਹੁਣ ਮੇਰੀ ਇਹ ਉਹ ਮੱਝ ਗੱਭਣ ਹੋ ਗਈ, ਇਹ ਵਿਚਾਰੀ ਗੱਭਣ ਹੀ ਪਹਿਲਣ ਸੀ। ਇਹ ਚੀਜ਼ਾਂ ਬੜੀਆਂ ਚੀਜ਼ਾਂ ਇਹ ਮਾਇਨੇ ਕਰਾਉਂਦੀਆਂ ਕਿ ਆਪਾਂ ਕਿੱਦਾਂ। ਹੁਣ ਜੇ ਮੈਂ ਮੰਨ ਲਓ ਇਹ ਗੱਭਣ ਹੁਣ ਮੈਨੂੰ ਇਹ ਵੀ ਸੋਚਦਾ ਪਿਆ ਮੈਂ ਇਹਨੂੰ ਸਾਲ ਪੱਠੇ ਕਿੱਦਾਂ ਪਾਊਂਗਾ, ਹੁਣ ਮੇਰੇ ਤੋਂ ਤਾਂ ਪੈਸੇ ਵੀ ਨਹੀਂ ਹੈਗੇ, ਠੀਕ ਹੈ ਨਾ। ਇਹ ਚੀਜ਼ਾਂ ਆਪਣੇ ਤੋਂ ਅਗਲਾ ਉਹ ਜਿਹਤੋਂ ਪੈਸੇ ਹੈਗੇ ਆ, ਉਹਨੇ ਸਾਰਾ ਕੁਝ ਕਰਾ ਰੱਖੇ, ਡਾਕਟਰ ਵੀ ਉਹਨਾਂ ਕੋਲ ਡਾਕਟਰ ਵੀ ਆਉਂਦੇ ਹੁੰਦੇ ਆ। ਸਾਡੇ ਕੋਲ ਕਿਸੇ ਕੋਲ ਆਪਾਂ ਪੱਕਾ ਡਾਕਟਰ ਨਹੀਂ ਰੱਖ ਸਕਦੇ, ਉਹਨੇ ਡਾਕਟਰ ਨਾਲ ਵੀ ਕੰਟੈਕਟ ਕੀਤਾ ਹੁੰਦਾ। ਫਿਰ ਉਹਨਾਂ ਦਾ ਉਹਨਾਂ ਕੋਲ ਤੀਜੇ ਸਾਲ ਹੋ ਜਾਂਦੀਆਂ ਦਸ ਪੰਦਰਾਂ ਮੱਝਾਂ, ਠੀਕ ਹੈ, ਤੇ ਸਾਡੇ ਕੋਲ ਆਉਂਦੀਆਂ ਤਿੰਨ, ਠੀਕ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਉਹ ਕਿ ਅਸੀਂ ਆਹ ਚੀਜ਼ ਕਰਕੇ ਐਂ ਕਰ ਲੈਣੀ ਆ। ਆਪਾਂ ਨੂੰ ਫੇਰ ਬਹੁਤੇ ਬੰਦਿਆਂ ਨੂੰ ਜਿੱਦਾਂ ਹੁਣ ਫੇਰ ਫੇਰ ਕਈ ਮੇਰੇ ਭਰਾ ਉਹ ਵੀ ਚੈਨਲ ਬਣਾਉਂਦੇ ਆ, ਉਹ ਵੀ ਜਾਣਕਾਰੀ ਦਿੰਦੇ ਆ, ਉਹ ਵੀ ਦੱਸਦੇ ਆ ਕਿ ਹਾਂ ਜ਼ੀਰੋ ਤੋਂ ਸਟਾਰਟ ਕਰੋ, ਉਹ ਸਹੀ ਦੱਸਦੇ ਜ਼ੀਰੋ ਤੋਂ ਸਟਾਰਟ ਕਰੋ। ਮਤਲਬ ਜਿਹੜੇ ਜਿਹਨਾਂ ਤੋਂ ਪਿੱਛੇ ਬੈਕਅਪ ਹੁੰਦਾ ਆ, ਉਹ ਸਹੀ ਦੱਸਦੇ ਆ ਕਿ ਤੁਸੀਂ ਹਾਂ ਜ਼ੀਰੋ ਤੋਂ ਸਟਾਰਟ ਕਰੋ, ਇੱਦਾਂ ਕਰਕੇ ਐਂ ਕਰੋ, ਐਂ ਕਰਕੇ ਇੰਨੇ ਪੈਸੇ ਬਚਦੇ, ਇਹਨੂੰ ਐਂ ਕਰੋ। ਉਹ ਪਰ ਉਹਨਾਂ ਨੂੰ ਹੁਣ ਜੇ ਸਾਲ ਸਾਡੇ ਵਰਗਾ ਬੰਦਾ ਹੋਵੇ, ਹੁਣ ਜਿੱਦਾਂ ਮੇਰੇ ਤੋਂ ਇੰਨੇ ਪਸ਼ੂ ਆ, ਮੈਂ ਇੰਨੇ ਕੁ ਥਾਂ 'ਚ ਹੀ ਫਸਿਆ ਪਿਆ, ਮੈਨੂੰ ਸਾਰੀ ਦਿਹਾੜੀ ਆ ਦੇਖੋ ਕਿੰਨਾ ਗਿੱਲਾ ਹੈ ਥੱਲੇ, ਕਿੰਨਾ ਗੰਦਾ, ਮੈਂ ਇਹਨਾਂ ਨੂੰ ਕਿੱਦਾਂ ਸੁੱਕਾਂ ਸਿੱਟ ਸਿੱਟ ਕੇ ਪਾਲਦਾ ਪਿਆ ਨਾ। ਇਹ ਤਾਂ ਹੋ ਗਿਆ ਮੇਰੇ ਹਨਾ। ਜੇ ਮੇਰੇ ਤੋਂ ਹੁੰਦਾ ਮਤਲਬ ਚਾਰ ਪੈਸੇ ਹੁੰਦੇ ਵਧੀਆ, ਮੈਂ ਇਹਨਾਂ ਨੂੰ ਖੁੱਲ੍ਹੇ ਥਾਂ ਲੈ ਕੇ ਜਾਂਦਾ ਖੇਤ 'ਚ, ਠੀਕ ਹੈ ਨਾ। ਹੁਣ ਅਸੀਂ ਖੁੱਲ੍ਹੇ ਥਾਂ 'ਚ ਵੀ ਨਹੀਂ ਲੈ ਕੇ ਜਾ ਸਕਦੇ, ਇੱਥੇ ਹੀ ਬੰਨੇ ਰਹਿੰਦੇ ਵਿਚਾਰੇ, ਮੈਂ ਇੱਥੇ ਹੀ ਪਾਲਦਾ ਪਿਆ। ਮੈਂ ਹੁਣ ਬੜੇ ਹੀ ਮੁਸ਼ਕਲ ਨਾਲ ਔਖਾ ਸੌਖਾ ਹੋ ਕੇ ਆਪਣੇ ਬਾਹਰ ਸ਼ੈੱਡ ਬਣਾਈ, ਮੈਂ ਉੱਥੇ ਲੈ ਕੇ ਜਾਊਂਗਾ ਪਸ਼ੂ, ਬਹੁਤ ਔਖਾ ਹੋ ਕੇ। ਇਹ ਮਤਲਬ ਕਹਿਣਾ ਨੂੰ ਕਿ ਮੈਨੂੰ ਬਹੁਤ ਤੰਗੀਆਂ ਝੱਲਣੀਆਂ ਪੈਂਦੀਆਂ।
ਤੇ ਉਹਨਾਂ ਨੂੰ ਇਹ ਚੀਜ਼ ਦੀ ਨਹੀਂ ਤੰਗੀ ਝੱਲਣੀ ਪੈਂਦੀ। ਮੈਨੂੰ ਕਦੀ ਕਿਸੇ ਤੋਂ ਪੰਜਾਹ ਹਜ਼ਾਰ ਰੁਪਈਆ ਮੰਗ, ਕਦੀ ਕਿਸੇ ਤੋਂ ਦਸ, ਕਿਸੇ ਤੋਂ ਕੁਛ, ਇਹ ਚੀਜ਼ਾਂ ਦਾ ਇਹ ਚੀਜ਼ਾਂ ਆ, ਮਤਲਬ ਇਹ ਚੀਜ਼ਾਂ ਇਹ ਚੀਜ਼ਾਂ ਬੜੀਆਂ ਮਾਇਨੇ ਰਖਾਉਂਦੀਆਂ ਹੁੰਦੀਆਂ ਤੇ ਅਸੀਂ ਬੜੇ ਹੌਲੀ ਹੌਲੀ ਅੱਗੇ ਵਧਣਾ ਹੁੰਦਾ, ਠੀਕ ਹੈ ਨਾ। ਉਹ ਬੜੀ ਛੇਤੀ ਉਹ ਕਰਦੇ ਆ, ਗਰੋ ਕਰਦੇ ਆ। ਫਿਰ ਆਪਾਂ ਮੇਰੇ ਭਰਾ ਕੇ ਜਿੱਦਾਂ ਮੇਰੇ ਵਰਗੇ ਮਿਡਲ ਕਲਾਸ ਹੁੰਦੇ ਆ, ਉਹ ਛੇਤੀ ਮਗਰ ਲੱਗ ਜਾਂਦੇ ਇਸ ਚੀਜ਼ ਨੂੰ, ਪੈਸਾ ਦੇਖ ਕੇ ਕਿ ਪਤਾ ਨਹੀਂ ਇਹ ਕਿੱਦਾਂ ਪੈਸੇ ਕਮਾਉਣੇ ਆ, ਪਰ ਵਿਚਲੀ ਮਿਹਨਤ ਦਾ ਕੁਛ ਨਹੀਂ ਪਤਾ ਹੁੰਦਾ। ਇਸ ਕਰਕੇ ਵਿੱਚ ਜਿਹੜੀ ਮਿਹਨਤ ਆਉਂਦੀ ਹੈ ਨਾ, ਉਹ ਬਹੁਤ ਤੰਗ ਕਰਦੀ ਆ ਤੇ ਬੰਦਾ ਖਿਝਿਆ ਮਾਰਿਆ ਸਭ ਕੁਝ ਛੱਡ ਜਾਂਦਾ। ਜਦੋਂ ਕੋਈ ਹੁਣ ਮੰਨ ਲਓ ਮੇਰੇ ਸਾਰੇ ਪਸ਼ੂ ਨਾ ਦੁੱਧ ਦਿੰਦੇ ਹੁਣ ਜਿੰਨੇ ਖੜੇ ਆ, ਤੇ ਥੱਲੇ ਪੱਠੇ ਹੀ ਪਾਉਣੇ ਹੁਣ, ਪੈਸੇ ਆਉਂਦੇ ਨਾ, ਹੁਣ ਤਾਂ ਫੀਡ ਵੀ ਪੈਣੀ ਹੋਵੇ ਤਾਂ ਦੱਸੋ ਕੀ ਹਾਲ ਹੋਊਗਾ। ਵਿੱਚ ਦੋ ਤਿੰਨ ਮਹੀਨੇ ਇਦਾਂ ਦੇ ਮੇਰੇ ਨਾਲ ਹੋ ਜਾਂਦੇ ਆ ਜਦੋਂ ਕੋਈ ਗਾਂ ਨਹੀਂ ਸੂਈ ਆਉਂਦੀ, ਕੋਈ ਮੱਝ ਨਹੀਂ ਸੂਈ ਆਉਂਦੀ, ਤੇ ਘਰੇ ਵੀ ਦੁੱਧ ਸਾਨੂੰ ਉਹੀ ਜਾਣਾ ਹੁੰਦਾ ਆ, ਉਹੀ ਪੀਣਾ ਹੁੰਦਾ ਆ, ਹਨਾ। ਤਾਂ ਫਿਰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਸ ਵੇਲੇ ਤੁਸੀਂ ਆਪ ਸੋਚ ਕੇ ਦੇਖੋ, ਮੇਰੇ ਤੋਂ ਸੱਤ ਅੱਠ ਪਸ਼ੂ ਖੜੇ ਹੋਣ, ਨੌ, ਤੇ ਸਿਰਫ ਦੁੱਧ ਇੱਕ ਦਿਨ ਦਾ ਹੋਵੇ ਤੇ ਇਹਨਾਂ ਨੂੰ ਫੀਡ ਵੀ ਹੁੰਦੀ ਹੋਵੇ ਮਹੀਨੇ ਦੀ ਪੈਂਤੀ ਚਾਲੀ ਹਜ਼ਾਰ ਦੀ, ਹਨਾ, ਤੇ ਕਿੰਨਾ ਮੁਸ਼ਕਲ ਹੁੰਦਾ ਹੋਊਗਾ। ਉਹ ਬੜਾ ਚੀਜ਼ਾਂ ਮੈਂ ਉੱਪਰ ਥੱਲੇ ਕਰਕੇ, ਕੋਈ ਕੋਈ ਮੇਰੇ ਯਾਰ ਦੋਸਤ ਵੀ ਬਹੁਤਾ ਜਿਹਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਕਹਿ ਨਹੀਂ ਸਕਦਾ ਤਹਿ ਦਿਲੋਂ, ਮਤਲਬ ਮੈਂ ਨਾ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਨਹੀਂ ਜਦੋਂ ਕਦੇ ਜੇ ਲੋੜ ਪਈ ਪੈਸੇ ਭੇਜ ਦਿੰਦੇ ਆ ਯਾਰ ਦੋਸਤ ਨੇ, ਠੀਕ ਆ। ਘਰ ਦੇ ਵੀ ਬਹੁਤ ਸਪੋਰਟ ਕਰਦੇ ਆ, ਬਾਹਰਲੇ ਵੀ ਬਹੁਤ ਕਰਦੇ, ਮੈਂ ਉਹਨਾਂ ਦਾ ਦਿਲੋਂ ਵੀ ਧੰਨਵਾਦ ਹੈ। ਮੈਂ ਤਾਂ ਕਹਿੰਦਾ ਕਿ ਪਹਿਲਾਂ ਸਮਝੋ, ਹਾਂ, ਜਿਸ ਵੀ ਭਰਾ ਨੇ ਕੰਮ ਕਰਨਾ, ਮੈਂ ਤਾਂ ਪਹਿਲੇ ਮੈਂ ਤਾਂ ਹੁਣ ਇੱਥੇ ਫਸ ਗਿਆ, ਚਲੋ ਠੀਕ ਆ, ਮੈਂ ਹੁਣ ਹੌਲੀ, ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਆਹ ਤੰਗੀਆਂ ਆਉਣੀਆਂ, ਹਨਾ। ਮੈਨੂੰ ਇਹ ਤੰਗੀਆਂ ਆਈਆਂ, ਮੈਂ ਤੁਹਾਨੂੰ ਉਹੀ ਕਿਹਾ ਸੀ ਜੋ ਮੇਰੇ ਨਾਲ ਵਾਪਰੂਗਾ ਮੈਂ ਤੁਹਾਨੂੰ ਉਹ ਦੱਸੂਗਾ। ਮੈਨੂੰ ਇਹ ਤੰਗੀਆਂ ਆਈਆਂ, ਮੈਂ ਤੁਹਾਨੂੰ ਤਾਂ ਦੱਸਦਾ ਪਿਆ, ਠੀਕ ਹੈ। ਮੈਨੂੰ ਕੋਈ ਐ ਨਹੀਂ ਕਿਸੇ ਨੂੰ ਚਾਅ ਨਹੀਂ, ਮੈਂ ਕਿਸੇ ਨੂੰ ਫਸਾਉਣਾ ਨਹੀਂ ਚਾਹੁੰਦਾ ਕਿ ਐਦਾਂ ਕਰਕੇ ਐਂ ਕਰੋ, ਆਹ ਕਰੋ। ਕੰਮ ਹੈਗਾ, ਜੇ ਇੰਟਰਸਟਡ ਹੈਗੇ ਆ ਡੇਅਰੀ ਫਾਰਮ 'ਚ, ਮੈਨੂੰ ਹਲੇ ਕੋਈ ਬੈਨੀਫਿਟ ਕੋਈ ਨਹੀਂ ਹੋਇਆ। ਹਾਂ, ਇੱਕ ਬੈਨੀਫਿਟ ਹੋਇਆ, ਮੇਰੇ ਤੋਂ ਤਿੰਨ ਕੁ ਪਸ਼ੂ ਸੀਗੇ, ਮੇਰੇ ਤੋਂ ਹੁਣ ਨੌ ਦਸ ਹੋ ਗਏ ਆ, ਠੀਕ ਹੈ, ਇੱਕ ਬੈਨੀਫਿਟ ਹੋਇਆ। ਪਰ ਹਾਂ, ਜੇ ਕਹਾਂ ਕਿ ਮੈਂ ਪੈਸੇ ਪੱਖੋਂ ਔਖਾ ਆ, ਤਿੰਨ ਸਾਲ ਹੋ ਗਏ ਮੈਂ ਪੈਸੇ ਪੱਖੋਂ ਨਹੀਂ ਹੋਇਆ। ਹਾਂ, ਪਸ਼ੂ ਹੋ ਗਏ ਮੇਰੇ ਤੋਂ। ਤਾਂ ਮੈਂ ਕਹਿੰਦਾ ਕਿ ਹੁਣ ਮੈਂ ਇੰਨੇ ਕੁ ਥਾਂ 'ਚ ਮੈਨੂੰ ਨਹੀਂ ਸੀ ਪਤਾ ਇੱਦਾਂ ਵੀ ਸਿਆਲਾਂ 'ਚ ਮੈਂ ਫਟਾਫਟ ਪਸ਼ੂ ਇੱਕ ਆ ਗਾਂ ਖਰੀਦ ਲਈ ਵਾਈਟ ਪਸ਼ੂ ਮੇਰੇ ਤੋਂ, ਮਤਲਬ ਆਹ ਵਾਲੀ ਗਾਂ ਖਰੀਦ ਲਈ। ਮੈਂ ਕਿਹਾ ਚਲੋ ਔਖਾ ਸੌਖਾ ਮੈਂ ਇੱਦਾਂ ਫੜ ਫੁੜ ਕੇ ਤੇ ਕਰ ਗਾਂ ਲੈ ਲਈ। ਮੈਂ ਸੋਚਿਆ ਸੀ ਕਿ ਚੱਲ ਮੈਂ ਕਿਹਾ ਦੁੱਧ ਪਾਵਾਂਗੇ ਠੋਕ ਕੇ, ਸਿਆਲਾਂ ਆ ਮੂਹਰੇ ਐਂ ਪੈ ਕਰਕੇ ਇੰਨੇ ਨੇ ਆਪਣਾ ਕੈਲਕੂਲੇਸ਼ਨ ਕਰਦੇ ਨਹੀਂ ਹੁੰਦੇ ਕਿ ਮੈਂ ਇੰਨੇ ਦੀ ਮੈਂ ਕੀਤੀ ਐ, ਮੈਂ ਉਨੇ ਦੀ ਕੈਲਕੂਲੇਸ਼ਨ ਕਰ ਲਈ। ਤਾਂ ਉਹ ਕੈਲਕੂਲੇਸ਼ਨ ਕੈਲਕੂਲੇਸ਼ਨ ਫੋਨ ਤੇ ਰਹਿ ਜਾਂਦੀਆਂ ਆ, ਉਹ ਅੱਗੇ ਨਹੀਂ ਜਾਂਦੀਆਂ। ਇਹ ਬੜਾ ਧਿਆਨ ਰੱਖਣਾ ਹੁੰਦਾ, ਇਹ ਕੈਲਕੂਲੇਸ਼ਨ ਆਪਾਂ ਨੂੰ ਫੋਨ ਤੇ ਕਰ ਲਈਦੀ ਆ, ਆਪਾਂ ਨੂੰ ਜ਼ਿਆਦਾ ਪੂਰੀ ਨੌਲੇਜ ਨਹੀਂ। ਪਹਿਲਾਂ ਜਿਸ ਵੀ ਬੰਦੇ ਨੇ ਨੌਲੇਜ ਜਾਂ ਕਿਤੇ ਮੇਰਾ ਭਰਾ ਕਿਸੇ ਨੇ ਸ਼ੁਰੂ ਕਰਨਾ ਤਾਂ ਕਿਸੇ ਵਧੀਆ ਡੇਅਰੀ ਫਾਰਮ ਪਹਿਲਾਂ ਲੱਭੋ, ਉੱਥੇ ਵਿਜ਼ਿਟ ਕਰੋ, ਉੱਥੇ ਦੋ ਚਾਰ ਦਿਨ ਰਹੋ, ਨਾਲ ਕੰਮ ਦੇਖੋ ਕਿੱਦਾਂ ਕਰਦੇ ਆ, ਉਹ ਚੀਜ਼ ਪਹਿਲਾਂ ਸਿੱਖ ਲਓ। ਜੇ ਇਸ ਵੀ ਡੇਅਰੀ ਫਾਰਮ 'ਚ ਤੁਹਾਨੂੰ ਵਿਜ਼ਿਟ ਕਰਾਉਂਦੇ ਆ ਜਾਂ ਕੁਛ ਸਿਖਾਉਂਦੇ ਆ, ਉੱਥੇ ਜ਼ਰੂਰ ਵਿਜ਼ਿਟ ਕਰੋ, ਠੀਕ ਆ, ਤੇ ਉੱਥੇ ਸਿੱਖੋ। ਦੋ ਚਾਰ ਪੰਜ ਦਸ ਦਿਨ ਮਹੀਨਾ ਲਾ ਲਓ, ਜਾਂ ਕਿਸੇ ਕੋਲ ਵਧੀਆ ਡੇਅਰੀ ਫਾਰਮ ਵਾਲੇ ਕੋਲ। ਮੈਂ ਸੌਖਾ ਤਰੀਕਾ ਦੱਸਦਾ, ਜਿਹੜਾ ਬੰਦਾ ਆਮ ਲੋਕ ਜਿੱਦਾਂ ਮੇਰੇ ਵਰਗੇ ਜਿਹੜੇ ਮਿਡਲ ਕਲਾਸ ਆ, ਉਹ ਬੰਦਾ ਆਪਾਂ ਕਿਸੇ ਡੇਅਰੀ ਫਾਰਮ ਤੇ ਜਾ ਕੇ ਕੰਮ ਵੀ ਕਰ ਸਕਦੇ ਆ।
ਜਿਹੜਾ ਵਧੀਆ Diary Form ਆ ਉਹਦੇ ਸਿੱਖਣ ਲਈ ਸਭ ਤੋਂ ਵਧੀਆ ਤਰੀਕਾ, ਨਾਲੇ ਤਾਂ ਆਪਾਂ ਨੂੰ ਪੈਸੇ ਮਿਲਦੇ ਰਹਿਣੇ ਉੱਥੇ, ਦਸ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦੇ ਦਊਗੇ, ਨਾਲੇ ਤੁਹਾਨੂੰ ਉੱਥੇ ਸਿੱਖ ਹੋ ਜਾਊਗਾ। ਇੱਦਾਂ ਵੀ ਆਪਾਂ ਕਿਸੇ ਦੇ ਲੱਗ ਸਕਦੇ ਹਾਂ ਕੰਮ ਤੇ, ਜੇ ਕਿਸੇ ਨੂੰ ਲੋੜ ਹੋਵੇ ਪੁੱਛ ਕੇ Diary Form ਜਿਹੜਾ ਵਧੀਆ ਚਲਾਉਂਦਾ ਪਿਆ, ਠੀਕ ਹੈ ਨਾ, ਕਿਸੇ ਦੇ ਲਾਗੇ ਛਾਗੇ ਪਿੰਡ ਹੋਵੇ, ਇੱਦਾਂ ਵੀ ਸਿੱਖ ਸਕਦੇ ਆਪਾਂ। ਹੁਣ YouTube 'ਤੇ ਵੀ ਬਹੁਤ ਕੁਛ ਆਉਂਦਾ ਸਿੱਖਣ ਨੂੰ, ਪਰ ਮੇਰੇ ਹਿਸਾਬ ਨਾਲ ਜੋ ਮੈਂ ਦੇਖਦਾ ਪਿਆ ਬਹੁਤੇ ਬੰਦੇ ਕੋਈ ਨਾ ਕੋਈ ਗੱਲ ਭੁੱਲੇ ਹੀ ਜਾਂਦੇ ਆ ਦੱਸਣੀ, ਜਾਂ ਆਹ ਰਹਿ ਗਿਆ ਜਾਂ ਆਹ ਰਹਿ ਗਿਆ, ਉਹ ਦੱਸ ਦਿੰਦੇ ਇਹਨੂੰ ਐਂ ਕਰਕੇ ਐਂ ਪਾ ਲਓ, ਆਹ ਪੱਠੇ ਐਂ ਪਾ ਲਓ, ਆਪਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ, ਹਨਾ। ਜਿਹੜਾ ਅਮੀਰ ਬੰਦਾ ਉਹ ਫਟਾਫਟ ਮਿਨੀ ਮਿਕਸਚਰ ਲਿਆਊ, ਫਟਾਫਟ ਉਹ ਲਿਆਊ, ਫਟਾਫਟ ਚਾਰ ਪਵਾ ਲਊ, ਫਟਾਫਟ ਸਭ ਕੁਛ ਕਰ ਲਊਗਾ, ਤਾਂ ਕਿਉਂਕਿ ਪਿੱਛੇ ਬੈਕਅਪ ਹੈਗਾ। ਆਪਾਂ ਕੋਲ ਕੋਈ ਬੈਕਅਪ ਨਹੀਂ ਹੈਗਾ। ਆਪਣਾ ਇੱਕ ਵਾਰ ਫੀਡ ਖਤਮ ਹੋ ਗਈ, ਜਦ ਤਾਈਂ ਆਪਾਂ ਨੂੰ ਅਗਲੇ ਪੈਸੇ ਨਹੀਂ ਮਿਲਣੇ ਕਿਤੋਂ, ਆਪਾਂ ਜਿੱਥੋਂ ਲਿਆਉਣੇ ਆ ਆਪਾਂ ਉਹਦੇ ਵੱਲ ਮੂੰਹ ਚੱਕ ਚੱਕ ਕੇ ਦੇਖਦੇ ਰਹਿੰਦੇ ਆ ਨਾ। ਇਹ ਸੱਚ ਗੱਲ ਆ, ਕਿਸੇ ਨੂੰ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਐਂ ਕਹਿ ਦੂੰਗਾ ਹਾਂਜੀ ਹਾਂਜੀ ਐਂ ਸਭ ਕੁਛ ਆਹੀ ਐਂ ਕਰ ਦਈਦਾ ਫਟਾਫਟ, ਨਹੀਂ। ਆਪਾਂ ਨੂੰ ਅਗਲੇ ਦੇ ਜਿਹਨੂੰ ਆਪਾਂ ਦੁੱਧ ਦਿੰਦੇ ਆ ਜਾਂ ਆਪਾਂ ਡੇਅਰੀ 'ਚ ਪਾਉਂਦੇ ਆ, ਆਪਾਂ ਨੂੰ ਉਦੋਂ ਤੱਕ ਵੇਟ ਕਰਨੀ ਪੈਂਦੀ ਆ। ਇੱਕ ਚੀਜ਼ਾਂ ਇਹ ਤਿੰਨ ਚਾਰ ਚੀਜ਼ਾਂ ਸਿੱਖਣੀਆਂ ਪੈਂਦੀਆਂ ਕਿ ਜੇ ਆਪਾਂ ਫੀਡ ਇੰਨੀ ਲਿਆਉਂਦੀ ਤਾਂ ਆਪਾਂ ਕਿੰਨੀ ਪਾਉਂਦੇ ਆ। ਮੰਨ ਲਓ ਇੱਕ ਪਸ਼ੂ ਨੂੰ ਤਿੰਨ ਕਿੱਲੋ ਪਾਉਂਦੇ ਫੀਡ, ਤਾਂ ਆਪਣੇ ਕੋਲ ਕਿੰਨੇ ਖੜੇ ਆ, ਹਨਾ। ਇਹ ਚੀਜ਼ਾਂ ਸਿੱਖਣੀਆਂ ਪੈਣੀਆਂ ਸਾਨੂੰ। ਆਪਾਂ ਮਿਨੀ ਮਿਕਸਚਰ ਬਹੁਤ ਜ਼ਰੂਰੀ ਆ। ਹਾਂ, ਜਿਹੜੀ ਮੈਂ ਚੀਜ਼ ਸਿੱਖੀ ਆ, ਮਿਨੀ ਮਿਕਸਚਰ ਇੰਨਾ ਕੁ ਜ਼ਰੂਰੀ ਆ ਕਿ ਹਰ ਰੋਜ਼ ਇੱਕ ਪਸ਼ੂ ਨੂੰ ਦੋ ਸੌ ਗ੍ਰਾਮ ਚਾਹੀਦਾ ਹੀ ਚਾਹੀਦਾ, ਠੀਕ ਹੈ। ਤੇ ਹਰ ਪਸ਼ੂ ਨੂੰ ਪੱਠਾ ਵਧੀਆ ਤਰੀਕੇ ਨਾਲ ਪਿਆ ਹੋਣਾ ਚਾਹੀਦਾ। ਇਹ ਨਹੀਂ ਆ ਬਹੁਤੇ ਬੰਦੇ ਹਨਾ ਪੱਠੇ ਪਾਉਣ 'ਤੇ ਜ਼ੋਰ ਦਿੱਤਾ ਆ ਕਿ ਪੱਠੇ ਪਾਈ ਚਲੋ ਤੇ ਦੁੱਧ ਚੋਈ ਚਲੋ। ਹਾਂ, ਕਈ ਕੁ ਮੱਝਾਂ ਗਿੱਝੀਆਂ ਆ ਪਹਿਲੇ ਆ ਜਿਹੜੀਆਂ ਪੁਰਾਣੀਆਂ, ਹੁਣ ਬਹੁਤ ਲੇਟੈਸਟ ਮਾਡਲ ਆ ਗਿਆ ਆ ਮੱਝਾਂ ਦਾ ਵੀ, ਤੇ ਮੱਝਾਂ ਵੀ ਬਹੁਤ ਤਰੀਕੇ ਨਾਲ ਦੁੱਧ ਦਿੰਦੀਆਂ ਆ, ਠੀਕ ਆ। ਪਹਿਲਾਂ ਸੀਗੇ ਸਿਆਣੇ, ਜਦੋਂ ਆਪਣੇ ਪਹਿਲਾਂ Diary Form ਨਹੀਂ ਬਾਹਲੇ ਕਰਦੇ ਹੁੰਦੇ ਸੀਗੇ, ਜਿਹਨਾਂ ਨੂੰ ਨੌਲੇਜ ਨਹੀਂ ਹੁੰਦੀ ਸੀ, ਉਹ ਇੱਦਾਂ ਚਾਰ ਪੰਜ ਮੱਝਾਂ ਇੱਦਾਂ ਰੱਖ ਲੈਂਦੇ ਸੀ, ਇੱਦਾਂ ਨੂੰ ਚੋਲਣੇ, ਇੱਦਾਂ ਹੀ ਪੱਠੇ ਪਾਉਣਾ, ਮਾੜਾ ਮਾੜਾ ਪੇੜਾ ਪਾ ਦੇਣਾ। ਹੁਣ ਨਹੀਂ ਉਹ ਚੀਜ਼ ਹੈਗੀ, ਹੁਣ ਸਾਰੀ ਖੁਰਾਕ 'ਤੇ ਆ ਤੇ ਸਾਰੇ ਪਸ਼ੂ ਦੇ ਵਿੱਚ ਆ ਨਾ। ਤੇ ਤਾਂ ਕਹਿੰਦਾ ਕਿ ਇਹ ਚੀਜ਼ਾਂ ਬੜੀਆਂ ਗੌਰ ਕਰਨ ਵਾਲੀਆਂ ਹੁੰਦੀਆਂ। ਜਦੋਂ ਆਪਣਾ ਡਾਕਟਰ ਵੀ ਨਹੀਂ ਹੁੰਦਾ ਆਪਾਂ ਕੋਲ, ਅਮੀਰ ਕੋਲ ਡਾਕਟਰ ਵੀ ਆਪਣਾ ਆਉਂਦਾ ਨਾ, ਤੇ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਦੇਖੇ ਨਹੀਂ ਕਰ ਸਕਦੇ, ਹਨਾ। ਆਪਣਾ ਹਰ ਸਾਲ ਮੈਂ ਤੁਹਾਨੂੰ ਦੱਸਦਾ ਪਿਆ ਕਿ ਅਸੀਂ ਪਸ਼ੂ ਦੇ ਨਹੁੰ ਨਹੀਂ ਕਟਾ ਸਕਦੇ, ਕਈਆਂ ਉਹਨਾਂ ਦੇ ਨਹੁੰ ਵੀ ਕਟਾਉਣੇ ਹੁੰਦੇ, ਕਿਉਂਕਿ ਆਪਣੀ ਇਨਕਮ ਕੀ ਇੰਨੀ ਕੀ ਸੋਰਸ ਹੁੰਦਾ ਹੈ। ਇਹ ਚੀਜ਼ਾਂ ਤਾਂ ਧਿਆਨ ਰੱਖਿਓ। ਮੇਰਾ ਭਰਾ ਨੇ ਜਿਸ ਚੀਜ਼ ਨੂੰ struggle ਕਰਨਾ ਹੈ ਨਾ, ਉਹ ਇਹ ਚੀਜ਼ਾਂ ਨੂੰ ਫੇਸ ਕਰ ਸਕਦਾ ਤਾਂ ਜ਼ਰੂਰ Diary Form 'ਚ ਆਓ। ਹਾਂ, ਜਿਹੜਾ ਬੰਦਾ ਆ, ਸਾਨੂੰ ਛੇ ਸੱਤ ਸਾਲ ਵੀ struggle ਕਰਨਾ ਪੈ ਸਕਦਾ, ਠੀਕ ਹੈ, ਪੰਜ ਪੰਜ ਸਾਲ ਵੀ ਪੈ ਸਕਦਾ। ਪਤਾ ਨਹੀਂ ਰੱਬ ਨੇ ਕਿਹੜੀ ਮਿਹਰ ਨਾਲ ਸਾਡੀ ਮਿਹਰ ਕਰਨੀ ਆ, ਸ਼ਾਇਦ ਅਸੀਂ ਪਹਿਲੇ ਸਕਸੈਸ ਹੋ ਜਾਈਏ, ਹਨਾ। ਤੇ ਤਾਂ ਕਰਕੇ ਕੰਮ ਜ਼ਰੂਰ ਆ, ਪਰ ਕਰਨਾ ਪੈਂਦਾ। ਕਿਸੇ ਨੂੰ ਸਕਸੈਸ ਲੇਟ ਮਿਲਦੀ ਆ, ਕਿਤੇ ਕਿਸੇ ਨੂੰ ਪਹਿਲਾਂ ਮਿਲ ਜਾਂਦੀ। ਕਈ ਵੇਲੇ ਆਪਾਂ ਕੋਲ ਬੂਟਾ ਨਹੀਂ ਹੁੰਦਾ, ਮੰਨ ਲਓ ਬੂਟੇ ਅਮਰੂਦ ਦੇ ਦੋ ਲਾ ਲਏ, ਕਿਸੇ ਨੂੰ ਪਹਿਲਾਂ ਫਲ ਲੱਗ ਜਾਂਦਾ ਤੇ ਕਿਸੇ ਨੂੰ ਦੋ ਤਿੰਨ ਸਾਲ ਬਾਅਦ ਲੱਗਦਾ। ਐਦਾਂ ਆ ਕਿ ਰੱਬ ਨੇ ਜਦੋਂ ਸਾਨੂੰ ਫਲ ਲਾਉਣਾ ਉਦੋਂ ਹੀ ਲਾਉਣਾ। ਤੇ ਸਾਰੇ ਮੇਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਜੇ ਕਿਸੇ ਨੇ ਇਸ ਚੀਜ਼ ਬਾਰੇ ਹੋਰ ਸਿੱਖਣਾ ਆ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਭਾਜੀ ਮੈਨੂੰ ਥੋੜ੍ਹਾ ਜਿਹਾ ਹੋਰ ਡਿਫਰੈਂਸ ਸਮਝਾਓ, ਤੇ ਆਪਾਂ ਜ਼ਰੂਰ ਸਮਝਾਵਾਂਗੇ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।